Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਇੱਕ ਖਬਰ ਸਾਹਮਣੇ ਆ ਰਹੀ ਹੈ Toll Plaza ਨੂੰ ਲੈ ਕੇ। ਜੀ ਹਾਂ, ਅਸੀਂ ਦੱਸ ਦਿੰਦੇ ਹਾਂ ਕਿ ਸਮਰਾਲਾ ਇਲਾਕੇ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਟੋਲ ਪਲਾਜ਼ਾ ਵਾਲੇ ਜਿਹੜੇ ਕਿ ਪਰੇਸ਼ਾਨ ਕਰ ਰਹੇ ਸੀ, ਤਾਂ ਬਿਨਾਂ ਕਿਸੇ ਗਾਰਡ ਦੇ, ਬਿਨਾਂ ਕਿਸੇ ਸਿਕਿਉਰਿਟੀ ਦੇ ਖੁਦ ਗੱਡੀ ਚਲਾ ਕੇ ਵਿਧਾਇਕ ਉੱਥੇ ਪਹੁੰਚ ਜਾਂਦੇ ਨੇ। ਘੁਲਾਲ Toll Plaza ਅਨੇਕਾਂ ਵਾਰ ਸੁਰਖੀਆਂ ਦੇ ਵਿੱਚ ਆਇਆ ਤੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਸਮਰਾਲਾ ਸ਼ਹਿਰ ਵਾਸੀਆਂ ਦੀ ਸ਼ਿਕਾਇਤਾਂ ਨੂੰ ਦੇਖਦੇ ਹੋਏ ਕੁਝ ਦੇਰ ਦੇ ਲਈ ਮੌਕੇ ਤੇ ਜਾ Toll Plaza FREE ਕਰਵਾਇਆ ਗਿਆ। ਇਸ ਸੰਬੰਧ ਵਿੱਚ ਵਿਧਾਇਕ ਨੇ ਦੱਸਿਆ ਕਿ ਕੁਝ ਸਮੇਂ ਤੋਂ ਸਮਰਾਲਾ ਸ਼ਹਿਰ ਵਾਸੀਆਂ ਦੀ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਸਮਰਾਲਾ ਇਲਾਕੇ ਸੰਬੰਧਿਤ ਲੋਕਾਂ ਨੂੰ Toll Plaza ਲੰਘਣ ਦੇ ਵਿੱਚ Toll Plaza ਵਾਲਿਆਂ ਵੱਲੋਂ ਦਿੱਕਤਾਂ ਪਰੇਸ਼ਾਨੀਆਂ ਦਿੱਤੀਆਂ ਜਾ ਰਹੀਆਂ ਹਨ। ਇਸ ਸੰਬੰਧ ਵਿੱਚ ਮੈਂ ਬਿਨਾਂ ਕਿਸੇ ਸਿਕਿਉਰਿਟੀ ਗਾਰਡ ਖੁਦ ਗੱਡੀ ਚਲਾ ਕੇ ਦੇਖਿਆ ਤਾਂ ਲੋਕਾਂ ਦੀ ਸ਼ਿਕਾਇਤਾਂ ਸਹੀ ਸਨ। ਇਸ ਸੰਬੰਧ ਵਿੱਚ ਵਿਧਾਇਕ ਵੱਲੋਂ Toll Plaza ਵਾਲਿਆਂ ਨੂੰ ਚੇਤਾਵਨੀ ਦਿੱਤੀ ਗਈ ਕਿ ਸਮਰਾਲਾ ਇਲਾਕੇ ਨਾਲ ਸੰਬੰਧਿਤ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਅਤੇ ਪਹਿਲਾਂ ਵੀ ਮੇਰੇ ਵੱਲੋਂ ਸਮਰਾਲਾ ਸ਼ਹਿਰ ਵਾਸੀਆਂ ਦੇ ਲਈ ਟੋਲ FREE ਕਰਵਾਇਆ ਗਿਆ ਸੀ। ਤੇ ਆਓ ਸੁਣਦੇ ਹਾਂ ਅੱਗੇ ਇਸ ਦੇ ਮੱਦੇਨਜ਼ਰ ਹੋਰ ਕੀ ਗੱਲਬਾਤ ਕੀਤੀ ਗਈ ਹੈ।
ਇਹ ਆਪਣੇ Toll Plaza ਹੈਗਾ ਜੀ ਘੁਲਾਲ ਵਾਲਾ, ਅੱਗੇ ਵੀ ਕਈ ਵਾਰ ਆਇਆ ਇੱਥੇ ਹੈ ਨਾ। ਇਹ ਹਮੇਸ਼ਾ ਪਰੇਸ਼ਾਨ ਕਰਦੇ ਨੇ ਖਾਸ ਕਰਕੇ ਸਮਰਾਲੇ ਦੇ ਲੋਕਾਂ ਨੂੰ। ਇੱਕ ਇਹਨਾਂ ਨੂੰ ਅਲੱਗ ਬੈਰੀਕੇਡ ਰੱਖਿਆ ਵੀ ਜਿੱਥੇ ਸਮਰਾਲੇ ਲੋਕਾਂ ਨੂੰ ਕੱਢਿਓ, ਕਿਉਂਕਿ ਇਹਨਾਂ ਨੂੰ ਕੋਈ ਟੋਲ ਨਹੀਂ ਲੱਗਦਾ ਹੈਗਾ।
ਹੂੰ
ਪਰ ਅੱਜ ਮੈਂ ਆ ਕੇ ਦੇਖਿਆ ਇੱਥੇ ਕੋਈ ਬੰਦਾ ਹੀ ਨਹੀਂ ਖੜਾ ਹੈਗਾ।
ਹੂੰ
ਘੱਟੋ ਘੱਟ ਪੰਦਰਾਂ, ਮਤਲਬ ਸੌਰੀ ਪੰਦਰਾਂ ਦਾ ਵੱਧਾ ਘੱਟੋ ਘੱਟ ਮੈਨੂੰ ਵੀ ਪੰਜ ਸੱਤ ਮਿੰਟ ਖੜ੍ਹਨਾ ਪੈ ਗਿਆ। ਜਦ ਕੋਈ ਨਾ ਆਇਆ ਫਿਰ ਉਹੀ ਜੁਰਮਾਨਾ ਕੀਤਾ।
ਹੂੰ।
ਬਾਕੀ ਕੱਢੇ ਵੀ ਨੇ, FREE ਵੀ ਕੱਢੇ ਨੇ। ਇਹਨੂੰ ਦੱਸਤਾ ਵੀ ਗਾਂ ਤੋਂ ਵੀ ਇੱਕ ਜਿਹੜਾ ਮੇਨ ਜਿਹੜੇ ਸਮਰਾਲੇ ਲੋਕ ਜਿੱਥੇ ਨਿਕਲਦੇ ਨੇ ਉਹ ਰਸਤੇ 'ਤੇ ਇੱਕ ਬੰਦਾ ਜ਼ਰੂਰੀ ਆ ਤੈਨਾਤ ਰਹਿਣਾ ਹਰ ਵਕਤ, ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਇਹਨੂੰ ਅੱਗੇ ਵੀ ਦੱਸਿਆ ਵੀ ਜਿੱਥੇ ਜੀ ਆਮ ਲੋਕ ਆ, ਆਮ ਜਨਤਾ ਬਾਕੀ ਜਾਂਦੀ ਹੈ, ਉੱਥੇ ਜੀ ਸਮਰਾਲੇ ਵਾਲਿਆਂ ਵਾਸਤੇ ਇੱਕ ਰਸਤਾ ਅਲੱਗ ਚਾਹੀਦਾ ਜਿੱਥੇ ਸਿਰਫ ਸਮਰਾਲੇ ਦੇ ਲੋਕ ਜਿਹੜੇ ਲੋਕਲ ਨੇ ਉਹ ਨਿਕਲਣ।
ਤੁਸੀਂ ਪਹਿਲਾਂ ਵੀ ਇੱਕ ਵਾਰ ਆ ਕੇ ਇਹਨਾਂ ਨੂੰ ਤੁਸੀਂ ਸਮਝਾਇਆ ਸੀਗਾ, FREE ਕਰਵਾਇਆ ਸੀ, ਇਹ ਕਿਉਂ?
ਬਿਲਕੁਲ ਬਿਲਕੁਲ ਜੀ, ਇਹਨਾਂ ਨੂੰ ਸਮਝਾਇਆ, ਉਦੋਂ ਵੀ ਸਮਝਾਇਆ, ਪਰ ਵਿਚਾਲੇ ਵਿਚਾਲੇ ਫੇਰ ਗਲਤੀ ਪਤਾ ਨਹੀਂ ਕਿਉਂ ਕਰ ਜਾਂਦੇ ਨੇ ਇਹ।
ਹੂੰ।
ਅਤੇ ਅੱਜ ਮੈਂ ਦੇਖਿਆ ਇਹਨਾਂ ਨੂੰ ਅਤੇ ਇਹਨਾਂ ਨੂੰ ਤਾੜਨਾ ਇਹੀ ਕੀਤੀ, ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰਨੀ। ਬੰਦਾ ਲਾਤਾ ਉਹਨਾਂ ਨੇ ਇੱਕ, ਹੁਣ ਉਹ ਦੇਖੋ ਪ੍ਰੋਪਰ ਤਰੀਕੇ ਨਾਲ ਕੱਢਣ ਲੱਗਿਆ ਹੋਇਆ ਜਿਹੜੀ ਸਮਰਾਲੇ ਦੀਆਂ ਗੱਡੀਆਂ।